ਜਨਾਨੀਆਂ ਦੇ ਇਹਨਾਂ ਦੇ ਘਰ ਵਾਲਿਆਂ ਨੇ ਕੱਪੜੇ ਲੁਹਾ ਦੇਣੇ ਸੀ ਸਾਰੇ, ਜੇ ਆਹ ਕਮਲ ਕੌਰ ਵਾਲਾ ਕੇਸ ਨਾ ਬਣਦਾ ਤਾਂ। ਜਿੰਨੇ ਵੀ ਆ ਨਾ, ਕਿਉਂਕਿ ਪੈਸੇ ਦਾ ਲਾਲਚ ਇਹੋ ਜਿਹਾ ਕਿ ਇਹ ਜਨਾਨੀਆਂ ਦੀ ਇੱਜ਼ਤਾਂ ਨਹੀਂ ਦੇਖਣ ਦਿੰਦਾ। ਤੇ ਜਿੰਨੇ ਵੀ ਵਲੌਗਰ ਆ ਨਾ ਸਾਡੇ ਪੰਜਾਬੀ, ਹੋਰਾਂ ਨਾਲ ਸਾਨੂੰ ਕੋਈ ਮਤਲਬ ਨਹੀਂ, ਸਾਨੂੰ ਪੰਜਾਬੀ ਵਲੌਗਰਾਂ ਨਾਲ ਆ। ਜਿਹੜੇ ਆਹ ਇੱਕ ਦੀ ਮੈਂ ਨਾਂ ਲੈਣਾ ਚਾਹੁੰਦਾ, ਜਿਹੜਾ ਨੂਰ ਦੀ ਮੰਮੀ ਮੁੰਮੀ ਕਿਹੜਾ ਸਿਸਟਮ ਆ, ਉਹ ਪਤੰਦਰ ਗਲਾਸ ਹੱਥ ਦੇ ਵਿੱਚ ਫੜ ਕੇ ਤੇ ਉਹਦੀ ਚੈਸਟ ਦੇ ਕੋਲੇ ਕਰਕੇ ਤੇ ਕੋਲੇ ਪਤਾ ਕੀ ਗੱਲ ਕਹੀ ਜਾਂਦਾ, ਦੁੱਧ ਦਾ ਗਲਾਸ ਜ਼ਿਆਦੇ ਭਰਤਾ, ਮਤਲਬ ਮਾੜਾ ਜਿਹਾ ਊਣਾ ਰਹਿਣ। ਯਾਰ ਕਿੱਧਰ ਨੂੰ ਯਾਰ? ਉਹੀ ਗੱਲ ਆ, ਸਾਡੀ ਪੰਜਾਬੀ ਦੇ ਮੀਨਿੰਗ ਦੋ ਨਿਕਲ ਆਉਂਦੇ ਆ ਸ਼ਬਦਾਂ ਦੇ, ਜਿਵੇਂ ਇਹ ਕਮਲ ਕੌਰ ਯੂਜ਼ ਕਰਦੀ ਸੀ ਵੀ ਆਹ ਕਿੱਡਾ ਵੱਡਾ, ਐਡਾ ਘੋੜਾ ਯੋੜਾ, ਜੋ ਕੁਛ ਵੀ ਆ ਬਈ ਯਾਰ, ਠੀਕ ਆ। ਸੇਮ ਹੀ ਚੀਜ਼ ਉਦੋਂ ਵੱਧ ਗਾਂਦਾ ਨੂਰ ਦੇ ਜਿਹੜੇ ਮੰਮੀ ਮੁੰਮੀ ਡੈਡੀ ਆ, ਇਹ ਕੰਮ ਕਰਦੇ ਆ। ਜਿਹੜੇ ਦੂਜੇ ਵਲੌਗਰ ਆ, ਹੁਣ ਦੂਜਿਆਂ ਤੇ ਆ ਜਾਓ, ਜਿੰਨੇ ਵੀ ਕਪਲ ਆ ਬਈ, ਉਹਦੇ ਵਿੱਚੋਂ ਕੁਛ ਆ, ਜਿਵੇਂ ਉਹ ਪੰਜਾਬੀ ਟਰੈਵਲ ਕਪਲ ਹੋ ਗਿਆ ਜਾਂ ਇੱਕ ਉਹ ਟਰਨਾ ਕਿਹੜਾ ਕਪਲ ਹੈਗੇ, ਮਤਲਬ ਪੰਜ ਛੇ ਜਾਣੇ ਜਿਹੜੇ ਸਾਫ਼ ਸੁਥਰੀ ਵਲੌਗਿੰਗ ਕਰਦੇ ਆ ਤੇ ਬਹੁਤ ਵਧੀਆ, ਚਲ ਠੀਕ ਆ, ਤੇ ਉਹਨਾਂ ਨੂੰ ਪਰਿਵਾਰ ਦੇਖਦੇ ਵੀ ਆ। ਪਰ ਜਿਹੜੇ ਜ਼ਿਆਦਾਤਰ ਤਾਂ ਮੁੰਡੇ ਇਹੋ ਜਿਹੇ ਆ, ਆਪਦੀਆਂ ਜਨਾਨੀਆਂ ਦੇ, ਮੈਂ ਲਿਖ ਕੇ ਕਹਿਣਾ, ਜੇ ਆਹ ਕਮਲ ਕੌਰ ਵਾਲਾ ਕੰਮ ਨਾ ਹੁੰਦਾ ਨਾ, ਤੇ 2026 ਦੇ ਵਿੱਚ ਇਹਨਾਂ ਨੇ ਆਪਦੀਆਂ ਜਨਾਨੀਆਂ ਦੇ ਪਹਿਲਾਂ ਕਮੀਜ਼, ਉਸ ਤੋਂ ਬਾਅਦ ਮਤਲਬ ਥੱਲੋਂ ਸਲਵਾਰਾਂ ਤੇ ਉਸ ਤੋਂ ਬਾਅਦ ਹੌਲੀ ਹੌਲੀ ਸਭ ਕੁਝ ਦਿਖਾਉਣ ਲੱਗ ਜਾਣਾ ਸੀ। ਜਿਵੇਂ ਇੱਕ ਸਾਡੇ ਪੰਜਾਬੀ ਵਲੌਗਰ ਨੇ ਆਪਦੀ ਜਨਾਨੀ ਦੇ ਬੱਚਾ ਹੁੰਦਾ ਦਿਖਾਇਆ ਸੀ ਕੈਨੇਡਾ 'ਚ, ਸਾਰੇ ਉਹਨੂੰ ਜਾਣਦੇ ਹੀ ਆ, ਉਹ ਬੰਦਾ ਕਿਹੜਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਜੇ ਉਹ ਬੱਚਾ ਹੁੰਦਾ ਦਿਖਾ ਸਕਦੇ ਆ, ਉਹਨਾਂ ਨੂੰ ਉਹ ਤੇ ਇੰਨੇ ਵਿਊ ਪੈ ਸਕਦੇ ਆ, ਤੇ ਕੀ ਇਹ ਆਪਦੀਆਂ ਜਨਾਨੀਆਂ ਦੇ ਕੱਪੜੇ ਲਾਹ ਸਕਦੇ? ਕੱਪੜੇ ਲਹਿ ਜਾਣੇ ਸੀ ਬਾਈ। ਤੇ ਮੈਂ ਇੱਕ ਚੀਜ਼ ਨੋਟ ਕੀਤੀ ਆ, ਟੋਟਲੀ ਪੰਜਾਬ ਪਹਿਲੀ ਵਾਰ ਮੈਂ ਵੇਖਿਆ ਵੀ ਕਿਸੇ ਕਤਲ ਤੇ, ਕਿਸੇ ਇਹ ਚੀਜ਼ ਤੇ ਇੰਨੇ ਜ਼ਿਆਦਾ ਲੋਕ ਖੁਸ਼ ਹੋਏ ਹੋਣ, ਹਰੇਕ ਜਣਾ ਖੁਸ਼ ਆ। ਇੱਕ ਉਹਦੇ ਪਿੱਛੇ ਕਾਰਨ ਇਹ ਵੀ ਆ ਕਿ ਉਹ ਜਿਹੜੀ ਕਮਲ ਕੌਰ ਆ, ਉਹ ਹੈ ਸੀਗੀ ਕੰਚਨ ਕੁਮਾਰੀ, ਕਿਸੇ ਹੋਰ ਕਾਸਟ ਦੀ। ਉਹ ਮਤਲਬ ਵੀ ਕੌਰ ਇੱਕ ਜਿਹੜਾ ਕਿ ਪੰਜਾਬ ਨੂੰ ਰੀਪ੍ਰਜ਼ੈਂਟ ਕਰਦਾ ਸ਼ਬਦ, ਇੱਕ ਕੌਰ ਨਾਂ ਲਾ ਕੇ ਉਹਨੂੰ ਬਦਨਾਮ ਕਰ ਰਹੀ ਸੀ। ਇਹ ਚੀਜ਼ ਲੋਕਾਂ ਦੇ ਦਿਮਾਗ 'ਚ ਆ, ਉਹਨਾਂ ਨੂੰ ਪਤਾ ਕਿ ਇਹ ਚੀਜ਼ ਕਿੱਡੀ ਮਾੜੀ ਆ। ਸੋ ਜਿਹੜੇ ਆ ਪੰਜਾਬੀ ਵਲੌਗਰ ਆ, ਇਹਨਾਂ ਦੇ ਦਿਮਾਗ 'ਚ ਡਰ ਤਾਂ ਪਿਆ ਹੋਇਆ, ਇਹ ਤਾਂ ਕਲੀਅਰ ਹੋ ਗਿਆ ਕਿ ਸਾਰੇ ਮਾਫੀਆਂ ਕਿਵੇਂ ਮੰਗੀ ਜਾਂਦੇ ਆ। ਪਰ ਫੇਰ ਵੀ ਜਿਵੇਂ ਉਹ ਤਿਤਲੀ ਵਾਲੀ ਕੁੜੀ ਹਜੇ ਵੀ ਆਕੜ 'ਚ ਗੱਲ ਕਰਦੀ ਆ ਵੀ ਮੈਂ ਤਾਂ ਪਹਿਲਾਂ ਵੀਡੀਓ ਨਹੀਂ ਪਾਈ ਸੀ, ਹੁਣ ਇਦਾਂ ਉਦਾਂ। ਪਰ ਮੈਂ ਨਾ ਇੰਨਾ ਕਿ ਹਟ ਜਾਓ, ਇਹ ਕੰਮਾਂ 'ਚੋਂ ਹਟ ਜਾਓ, ਕੁਛ ਨਹੀਂ ਪਿਆ, ਚੱਜ ਦੇ ਕੰਮ ਲੱਗ ਜਾਓ। ਵਲੌਗਿੰਗ ਕਰਨੀ ਆ, ਕੋਈ ਨਹੀਂ, ਆਪਦੀ ਜਨਾਨੀ ਦਿਖਾ ਲਓ, ਪਰ ਉਹ ਸਹੀ ਸਲਾਮਤ ਦਿਖਾ ਲਓ ਉਹਦੇ।